ਤੇ ਇੱਕ ਸਿਆਸੀ ਦਲ ਬਦਲੀਆਂ ਬਹੁਤ ਹੋ ਰਹੀਆਂ ਨੇ ਪੰਜਾਬ 'ਚ ਅੱਜ ਕੱਲ੍ਹ, ਕਿਵੇਂ ਦੇਖਦੇ ਹੋ? BJP ਦੇ ਵਿੱਚ ਵੀ ਬਾਹਰਲੇ ਉਮੀਦਵਾਰ ਆਏ ਨੇ।
ਇਹ ਤਾਂ ਇਹ ਚੱਲਦਾ ਹੀ ਹੁੰਦਾ ਇਲੈਕਸ਼ਨਾਂ ਦੇ ਵੇਲੇ, ਇਹ ਤੁਸੀਂ ਰੋਕ ਨਹੀਂ ਸਕਦੇ।
ਜੀ।
ਹਾਂ ਠੀਕ ਹੈ, ਕੋਈ ਇਲੈਕਸ਼ਨ ਕਮਿਸ਼ਨ ਵੱਲੋਂ ਕੋਈ ਹਦਾਇਤਾਂ ਹੋਣ, ਕੋਈ ਰੂਲ ਬਣ ਜਾਵੇ, ਕੋਈ ਸਿਸਟਮ ਬਣ ਜਾਵੇ, ਜਿਹੜੇ ਦਲ ਬਦਲੂ ਨੇ ਇਹਨਾਂ ਦੇ ਸ਼ਿਕੰਜਾ ਕੱਸਿਆ ਜਾਵੇ ਥੋੜ੍ਹਾ ਬਹੁਤਾ, ਇਹ ਹੋਣਾ ਜ਼ਰੂਰੀ ਹੈ। ਪਰ ਜਿੰਨਾ ਮਰਜ਼ੀ ਤੁਸੀਂ ਇਹ ਖਿੱਚ ਧੂੜ ਕਰ ਲਓ, ਉੱਧਰੋਂ ਉੱਧਰ ਜਾਂਦੇ, ਉੱਧਰ ਉੱਧਰ ਜਾਂਦੇ ਆ, ਪਰ ਵੋਟ ਕੇਡਰ ਨਹੀਂ ਬਹੁਤਾ ਜਾਂਦਾ ਹੁੰਦਾ, ਇਸ ਚਾਹੀਏ।
ਦਲ ਬਦਲੀਆਂ ਦਾ ਕਾਰਨ ਕੀ ਮੰਨਦੇ ਹੋ? ਕਿ ਅਹੁਦਿਆਂ ਦੀ ਭੁੱਖ ਹੁੰਦੀ ਹੈ ਕਿ ਜਾਂ ਫਿਰ ਪਾਰਟੀ 'ਚ ਮਾਨ ਸਨਮਾਨ ਨਹੀਂ ਦਿੱਤਾ ਜਾਂਦਾ?
ਜ਼ਿਆਦਾ ਤੌਰ 'ਤੇ ਲਾਲਚ ਵੱਸ ਹੋ ਕੇ ਜਿਹੜੇ ਬੰਦੇ ਜਾਂਦੇ ਨੇ ਉਹਨਾਂ ਦੀ ਪ੍ਰੋਬਲਮ ਹੈ। ਹੁਣ ਆਹ ਪਿੱਛੇ ਜੇ ਗੋਲਡੀ ਦਾ ਜਿਹੜਾ ਕੰਮ ਹੋਇਆ ਤੁਹਾਨੂੰ ਪਤਾ ਹੀ ਹੈ, ਖਹਿਰਾ ਘਰੇ ਵੀ ਗਿਆ, ਠੀਕ ਹੈ, ਅਤੇ ਕਿਤੇ ਨਾ ਕਿਤੇ ਗੋਲਡੀ ਥੋੜ੍ਹਾ ਜਿਹਾ ਸੱਚਾ ਵੀ ਹੈਗਾ ਉੱਥੇ, ਮੈਨੂੰ ਦਮ ਲੱਗਾ ਉਹਦੀ ਗੱਲ ਵਿੱਚ।
ਜੀ।
ਉਹਨੇ ਇਹ ਗੱਲ ਕਹੀ, ਕਹਿੰਦਾ ਜਦੋਂ ਮੁੱਖ ਮੰਤਰੀ ਦੇ ਨਾਲ ਕਹਿੰਦਾ ਇਲੈਕਸ਼ਨ ਲੜਾਉਣੀ ਸੀ ਵਿਧਾਨ ਸਭਾ ਦੀ, ਉਹ ਤਾਂ ਕਹਿੰਦਾ ਮੈਂ ਵੱਡਾ ਕੈਂਡੀਡੇਟ ਹਾਂ, ਠੀਕ ਹੈ।
ਜੀ।
ਹੁਣ ਕਹਿੰਦਾ ਲੋਕ ਸਭਾ ਵੇਲੇ ਕਹਿੰਦਾ ਹੁਣ ਖਹਿਰਾ ਵੱਡਾ ਕੈਂਡੀਡੇਟ ਹੈ। ਉਹਦਾ ਸਵਾਲ ਤਾਂ ਵਾਜਬ ਸੀਗਾ, ਠੀਕ ਹੈ। ਇਹ ਖਫਾ ਵੀ ਇਸ ਗੱਲ ਤੋਂ ਹੋਇਆ, ਕਿਤੇ ਨਾ ਕਿਤੇ ਬਾਂਹ ਮਰੋੜੀ ਗਈ ਅੰਦਰ ਖਾਤੇ।
ਤਾਂ ਗੋਲਡੀ ਨੇ ਆਮ ਆਦਮੀ ਪਾਰਟੀ ਨੂੰ ਕਿਉਂ ਚੁਣਿਆ? ਤੁਹਾਡੀ ਪਾਰਟੀ ਨੈਸ਼ਨਲ ਪਾਰਟੀ ਆ, ਤੁਹਾਡੀ ਪਾਰਟੀ 'ਚ ਵੀ ਆ ਸਕਦਾ ਸੀ।
ਗੋਲਡੀ ਨੂੰ ਇੱਕ ਲਾਲਚ ਦਿੱਤਾ ਗਿਆ, ਉਹ ਸੁਣ ਲਓ ਕੀ ਦਿੱਤਾ ਗਿਆ। ਉਹਨੂੰ ਇਹ ਕੰਨ ਵਿੱਚ ਫੂਕ ਮਾਰੀ ਗਈ ਹੈ ਵੀ ਮੀਤ ਹੇਰ ਜੇ ਜਿੱਤ ਗਿਆ ਤਾਂ ਇਹ ਵਿਧਾਨ ਸਭਾ ਦੀ ਜਿਹੜੀ ਇਲੈਕਸ਼ਨ ਹੈ ਉਹ ਤੈਨੂੰ ਲੜਾਵਾਂਗੇ, ਜਿਹੜੀ ਝੰਡੀ ਵਾਲੀ ਗੱਡੀ ਮੀਤ ਹੇਰ ਕੋਲ ਹੈ ਵੀ ਉਹ ਝੰਡੀ ਵਾਲੀ ਗੱਡੀ ਤੈਨੂੰ ਦੇ ਦਾਂਗੇ ਵਾਪਸ। ਆਹ ਲਾਲਚ ਹੈ, ਹੋਰ ਕੁਛ ਨਹੀਂ। ਪਰ ਉਹ ਗੇਮ ਪੁੱਠੀ ਪੈਣੀ ਹੈ, ਮੀਤ ਹੇਰ ਤਾਂ ਜਿੱਤਣਾ ਨਹੀਂ ਉੱਥੋਂ, ਠੀਕ ਹੈ। ਇਹ ਲਾਲਚ ਹੈ। ਬਹੁਤੇ ਜਿਹੜੇ ਕੈਂਡੀਡੇਟ ਇੱਧਰ ਉੱਧਰ ਛਾਲਾਂ ਮਾਰਦੇ ਨੇ, ਉਹ ਲਾਲਚ ਵੱਸ ਹੋ ਕੇ ਮਾਰਦੇ ਆ।
ਤਾਂ BJP 'ਚ ਵੀ ਬਹੁਤ ਛਾਲਾਂ ਮਾਰ ਰਹੇ ਨੇ।
ਨਹੀਂ ਮਾਰੀ ਜਾਣ, ਮੇਰੀ ਗੱਲ ਕਰੋ, ਮੈਂ ਗੱਲ ਕਰ ਰਿਹਾ।
ਜੀ।
ਮੈਨੂੰ ਦੱਸੋ ਕਿਤੇ ਵੀ ਬੂਟਾ ਸਿੰਘ ਨੇ ਆਹ ਇੰਟਰਵਿਊ ਦੇ ਵਿੱਚ ਕੋਈ ਅਹੁਦਾ ਮੰਗਿਆ ਹੋਵੇ, ਬੂਟਾ ਸਿੰਘ ਨੇ ਕੋਈ ਆਪਣੀ ਚੁਆਇਸ ਹੋਵੇ, ਕੋਈ MLA ਜਾਂ ਕੋਈ ਹੋਰ, ਕੁਛ ਵੀ ਨਹੀਂ।
ਇੱਕ ਚੀਜ਼ ਹੋਰ ਹੈ ਕਿ ਕੋਈ ਵੀ ਲੀਡਰ ਆ, ਉਹ ਸਾਰੀ ਜ਼ਿੰਦਗੀ ਇੱਕ ਪਾਰਟੀ 'ਚ ਰਹਿੰਦਾ ਏ ਅਤੇ ਦੂਜੀ ਪਾਰਟੀ ਉਹਦੇ ਐਂਟੀ ਪਾਰਟੀ ਹੁੰਦੀ ਹੈ, ਜਿਹੜੀ ਵਿਚਾਰਧਾਰਾ ਵੀ ਅਲੱਗ ਹੁੰਦੀ ਹੈ, ਤਾਂ ਅਚਾਨਕ ਐਂ ਕਿਵੇਂ ਹੋ ਜਾਂਦਾ ਵੀ ਉਹ ਪਾਰਟੀ 'ਚ ਮੇਰਾ ਦਮ ਘੁੱਟਦਾ ਸੀ, ਮੈਂ ਇੱਧਰ ਆ ਗਿਆ, ਹੁਣ ਮੈਨੂੰ ਸਾਹ ਵਧੀਆ ਆਉਂਦਾ?
ਦੇਖੋ, ਮਾਣ ਸਤਿਕਾਰ ਬਣਦਾ ਹਰੇਕ ਬੰਦਾ ਜ਼ਰੂਰੀ ਹੁੰਦਾ, ਇਕੱਲਾ ਅਹੁਦਾ ਨਹੀਂ, ਠੀਕ ਹੈ।
ਜੀ।
ਜੇ ਤੁਸੀਂ ਪੁੱਛਗਿੱਛ ਨਹੀਂ ਕਰਦੇ ਕਿਸੇ ਬੰਦੇ ਦੀ, ਹੈ ਨਾ। ਹੁਣ ਮੈਂ ਚੱਲ ਕੇ ਆਇਆ ਤੁਹਾਡੇ ਕੋਲ, ਹੈ ਨਾ, ਮਾਨ ਸਨਮਾਨ ਤਾਂ ਇਹ ਵੀ ਮਾਨ ਸਨਮਾਨ ਹੀ ਹੈ, ਠੀਕ ਹੈ ਨਾ ਗੱਲ।
ਜੀ। ਜੀ।
ਤੁਸੀਂ ਮੈਨੂੰ ਫੋਨ ਕਰਦੇ, ਮੈਂ ਫੋਨ ਨਾ ਚੱਕਦਾ, ਤੁਸੀਂ ਨਾ ਫੋਨ ਚੱਕਦੇ, ਇਹ ਗੱਲਾਂ ਕਿਤੇ ਨਾ ਕਿਤੇ ਅੰਦਰ ਖਾਤੇ ਹੁੰਦੀਆਂ ਨੇ, ਠੀਕ ਹੈ। ਭਾਵੇਂ ਅਹੁਦੇ ਤੋਂ ਬਿਨਾਂ ਵੀ ਗੱਲਬਾਤ ਹੋਵੇ, ਜਿਹੜਾ ਮਾਨ ਸਨਮਾਨ ਹੈ ਨਾ ਉਹ ਬਹੁਤੀਆਂ ਪਾਰਟੀਆਂ ਵਿੱਚ ਨਹੀਂ ਹੈਗਾ। ਵਿਚਾਰਧਾਰਾ ਨੂੰ ਜਦੋਂ ਤੁਸੀਂ ਤੋੜਦੇ ਹੋ ਉਦੋਂ ਮਾਨ ਸਨਮਾਨ ਤੁਹਾਡਾ ਰਹਿੰਦਾ ਨਹੀਂ, ਪ੍ਰੋਟੋਕਾਲ ਜ਼ਰੂਰੀ ਹੁੰਦੀ ਹੈ।